ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ japji sahib ਜੀ ਦੀ ਇਹ ਇੱਕ ਪੰਕਤੀ ਪੜੋ, ਸੁਣੋ ਤੇ ਸਮਝੋ, ਜੋ ਵੀ ਚਾਹੋਗੇ ਉਹ ਜ਼ਰੂਰ ਮਿਲੇਗਾ। ਤੇ ਇਹ ਸੰਗਤ ਜੀ ਬਿਲਕੁਲ ਸੱਚ ਹੈ ਕਿ japji sahib ਜੀ ਦੀ ਇਸ ਪੰਕਤੀ ਦੇ ਵਿੱਚ ਸਾਡੀ ਖੁਸ਼ੀ, ਸਾਡੀ ਕਾਮਯਾਬੀ ਦਾ ਰਾਜ਼ ਛੁਪਿਆ ਹੈ। ਜੇਕਰ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ, ਤਕਲੀਫਾਂ, ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਜੋ ਮਨੁੱਖ ਅੰਦਰ ਤੋਂ ਮਜ਼ਬੂਤ ਹੁੰਦਾ ਹੈ, ਉਸ ਨੂੰ ਕੋਈ ਬਾਹਰਲੀ ਮੁਸ਼ਕਲ, ਸਮੱਸਿਆ ਹਿਲਾ ਨਹੀਂ ਸਕਦੀ, ਭਾਵ ਕਿ ਉਹ ਪਰੇਸ਼ਾਨੀ ਪਰੇਸ਼ਾਨ ਨਹੀਂ ਕਰ ਸਕਦੀ। ਪਰ ਜੇ ਮਨੁੱਖ ਅੰਦਰੋਂ ਕਮਜ਼ੋਰ ਹੈ ਤੇ ਫਿਰ ਉਹਨੂੰ ਨਿੱਕੀਆਂ ਨਿੱਕੀਆਂ ਗੱਲਾਂ ਰੋਜ਼ ਰਵਾਉਂਦੀਆਂ ਨੇ। ਉਹ ਮਨੁੱਖ ਨਿੱਕੀਆਂ ਗੱਲਾਂ ਤੋਂ ਪਰੇਸ਼ਾਨ ਹੁੰਦਾ ਹੈ। ਮੁੱਕਦੀ ਗੱਲ ਇਹ ਹੈ ਕਿ ਉਹੀ ਮਨੁੱਖ ਸ਼ਾਂਤ ਰਹਿ ਸਕਦਾ ਹੈ, ਉਹੀ ਮਨੁੱਖ ਖੁਸ਼ ਰਹਿ ਸਕਦਾ ਹੈ, ਉਹੀ ਮਨੁੱਖ ਕਾਮਯਾਬ ਹੋ ਸਕਦਾ ਹੈ ਜਿਸ ਮਨੁੱਖ ਨੇ ਆਪਣੇ ਮਨ ਦੇ ਉੱਤੇ ਕਾਬੂ ਪਾ ਲਿਆ। ਸੰਗਤ ਜੀ, ਦੁਨੀਆ ਜਿੱਤਣ ਤੋਂ ਪਹਿਲਾਂ ਸਾਨੂੰ ਆਪਣਾ ਮਨ ਜਿੱਤਣਾ ਪੈਣਾ ਹੈ ਅਤੇ ਇਹੀ ਗੱਲ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ japji sahib ਜੀ ਦੀ ਬਾਣੀ ਦੇ ਵਿੱਚ ਸਮਝਾਈ ਹੈ। ਸਾਧ ਸੰਗਤ ਜੀ, ਇੱਥੇ ਇੱਕ ਫਿਲਮ ਅਦਾਕਾਰ ਦੀ ਸੱਚੀ ਘਟਨਾ ਦੱਸਣ ਜਾ ਰਹੇ ਹਾਂ ਕਿ ਕਿਵੇਂ ਉਸ ਐਕਟਰਸ ਦੀ ਜ਼ਿੰਦਗੀ japji sahib ਦੀ ਬਾਣੀ ਪੜ੍ਹ ਕੇ ਬਦਲ ਗਈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਬੁਲੰਦੀਆਂ ਨੂੰ ਛੂਹਿਆ। ਪਿਆਰੀ ਸਾਧ ਸੰਗਤ ਜੀ, ਪੰਜ ਕੁ ਸਾਲ ਦੀ ਬੱਚੀ ਹੈ। ਅੱਜ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਵਿੱਚ ਗੁਰਦੁਆਰੇ ਸਾਹਿਬ ਵਿਖੇ ਮੱਥਾ ਟੇਕਣ ਆਈ। ਜਦੋਂ ਇਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਿਆ ਤੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਇਹ ਬੈਠੀ, ਤਾਬਿਆਂ ਦੇ ਉੱਤੇ ਇੱਕ ਬਾਬਾ ਜੀ ਕਥਾ ਵਿਚਾਰ ਕਰ ਰਹੇ ਸਨ ਤੇ ਉਹ ਬੋਲ ਰਹੇ ਸਨ ਕਿ ਜੇ ਕਿਸੇ ਦੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਹੈ, ਮੁਸ਼ਕਲ ਹੈ, ਉਹ ਬਾਬਾ ਨਾਨਕ ਜੀ ਦੀ ਇੱਕ ਵਾਰੀ japji sahib ਜ਼ਰੂਰ ਪੜ੍ਹ ਲਵੇ। ਜਦੋਂ ਕੋਈ ਮਨੁੱਖ ਬਾਬੇ ਨਾਨਕ ਜੀ ਦੀ japji sahib ਪੜ੍ਹ ਲਵੇਗਾ, ਉਹਦੇ ਜੀਵਨ ਦੇ ਵਿੱਚੋਂ ਸਾਰੀਆਂ ਮੁਸ਼ਕਲਾਂ, ਸਾਰੇ ਦੁੱਖ ਖਤਮ ਹੋ ਜਾਣਗੇ।
ਇਸ ਪੰਜ ਕੁ ਸਾਲ ਦੀ ਬੱਚੀ ਨੇ ਇਸ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ ਹਮੇਸ਼ਾ ਦੇ ਲਈ ਸਮਾ ਲਿਆ। ਇਸ ਬੱਚੀ ਦਾ ਨਾਮ ਮੁਮਤਾਜ਼ ਸੀ। ਨਾਮ ਤੋਂ ਪਤਾ ਲੱਗਦਾ ਹੈ ਕਿ ਇਹ ਬੱਚੀ ਮੁਸਲਮਾਨ ਘਰਾਣੇ ਦੀ ਹੈ। ਇਸ ਬੱਚੀ ਤੇ ਉਸ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋਈ। ਇਸ ਬੱਚੀ ਨੇ ਬਹੁਤ ਬੁਲੰਦੀਆਂ ਨੂੰ ਛੂਹਿਆ। ਇਸ ਬੱਚੀ ਨੂੰ ਬਹੁਤ ਕਾਮਯਾਬੀਆਂ ਮਿਲੀਆਂ। ਫਿਲਮ ਜਗਤ ਦੇ ਵਿੱਚ ਇਸ ਬੱਚੀ ਨੇ ਆਪਣਾ ਨਾਮ ਬਹੁਤ ਕਮਾਇਆ, ਜਿਹਨੇ ਆਪਣਾ ਨਾਮ ਮੁਮਤਾਜ਼ ਤੋਂ ਮਧੂਬਾਲਾ ਨਾਮ ਕਰਕੇ ਜਾਣਿਆ। ਬੜੀਆਂ ਇਹਨੇ ਫਿਲਮਾਂ, ਬੜੇ ਗਾਣਿਆਂ ਦੇ ਵਿੱਚ ਇਹਨੇ ਕੰਮ ਕੀਤਾ। ਉਹ ਇਹਦਾ ਕੰਮ ਸੀ। ਸਾਧ ਸੰਗਤ ਜੀ, ਇੱਕ ਫਿਲਮ ਆਈ ਸੀ ਬਹੁਤ ਚਿਰ ਪਹਿਲਾਂ, ਨਾਨਕ ਨਾਮ ਜਹਾਜ਼ ਹੈ। ਇਸ ਫਿਲਮ ਦਾ ਜਿਹੜਾ ਮਿਊਜ਼ਿਕ ਦਿੱਤਾ ਸੀ ਉਹ ਡਾਕਟਰ ਮਹਿੰਦਰ ਸਿੰਘ ਹੋਣਾ ਨੇ ਦਿੱਤਾ ਸੀ। ਉਹ ਕਹਿੰਦੇ, ਮੈਨੂੰ ਬਹੁਤ ਐਕਟਰਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਪਰ ਜ਼ਿੰਦਗੀ ਦਾ ਬਹੁਤ ਸਮਾਂ ਮਧੂਬਾਲਾ ਦੇ ਨਾਲ ਮੈਨੂੰ ਬਤੀਤ ਕਰਨ ਦਾ ਮਿਲਿਆ। ਕਹਿੰਦੇ ਕਿ ਮਧੂਬਾਲਾ ਦੀ ਜ਼ਿੰਦਗੀ ਦੇ ਵਿੱਚ ਮੈਂ ਇੱਕ ਚੀਜ਼ ਦੇਖਦਾ ਹੁੰਦਾ ਸੀ, ਜਦੋਂ ਉਹਨੇ ਸ਼ੂਟਿੰਗ 'ਤੇ ਜਾਣਾ, ਜਿੰਨਾ ਟਾਈਮ ਉਹਨੇ ਸ਼ੂਟਿੰਗ ਕਰਨੀ ਠੀਕ ਹੈ, ਜਦੋਂ ਸ਼ੂਟਿੰਗ ਤੋਂ ਬਾਅਦ ਅਸੀਂ ਫ੍ਰੀ ਹੋ ਕੇ ਬੈਠਦੇ ਸਾਂ, ਅਸੀਂ ਗੱਲਾਂ ਬਾਤਾਂ ਮਾਰਦੇ ਸਾਂ, ਪਰ ਮਧੂਬਾਲਾ ਕਦੇ ਗੱਲਾਂ ਨਹੀਂ ਸੀ ਮਾਰਦੀ। ਇਹਨੇ ਇਕੱਲੀ ਹੋ ਕੇ ਬੈਠ ਜਾਣਾ ਅਤੇ ਆਪਣੇ ਹੱਥ ਦੇ ਵਿੱਚ ਇੱਕ ਛੋਟੀ ਜਿਹੀ ਕਿਤਾਬ ਲੈ ਕੇ, ਪੋਥੀ ਲੈ ਕੇ ਇਹਨੇ ਕੁਝ ਨਾ ਕੁਝ ਪੜ੍ਹਦੀ ਜਾਣਾ ਆਪਣੇ ਮੁਖ ਦੇ ਵਿੱਚ। ਅਸੀਂ ਸੋਚਣਾ, ਚਲੋ ਮੁਸਲਮਾਨ ਧਰਮ ਨੂੰ ਮੰਨਣ ਵਾਲੀ ਹੈ, ਸ਼ਾਇਦ ਆਪਣੇ ਧਰਮ ਦਾ ਕੋਈ ਕਲਾਮ ਪੜ੍ਹਦੀ ਹੋਵੇਗੀ। ਕਹਿੰਦੇ ਇੱਕ ਦਿਨ ਇਹ ਕੁਰਸੀ ਦੇ ਉੱਤੇ ਬੈਠੀ ਉਸ ਪੋਥੀ ਦੇ ਵਿੱਚੋਂ ਕੁਝ ਪੜ੍ਹ ਰਹੀ ਸੀ। ਕਹਿੰਦੇ ਇੰਨੇ ਨੂੰ ਇਹਦਾ ਹੈਲਪਰ ਆਇਆ, ਉਹਨੇ ਆਵਾਜ਼ ਮਾਰੀ ਕਿ ਮੈਡਮ ਜਲਦੀ ਆਓ, ਸ਼ੂਟ ਰੈਡੀ ਹੈ, ਤੁਸੀਂ ਜਲਦੀ ਸ਼ੂਟਿੰਗ ਵਾਲੀ ਜਗ੍ਹਾ 'ਤੇ ਪਹੁੰਚੋ। ਕਹਿੰਦੇ ਜਦੋਂ ਇਹਨੂੰ ਬੁਲਾਉਣ ਦੇ ਵਾਸਤੇ ਇਹਦਾ ਹੈਲਪਰ ਆਇਆ, ਮੈਂ ਵੀ ਉੱਥੇ ਬੈਠਾ ਸੀ। ਇਹ ਜਾਣ ਲੱਗਿਆ ਮੈਨੂੰ ਕਹਿੰਦੀ, ਸਰਦਾਰ ਜੀ ਇੱਕ ਕੰਮ ਕਰਿਓ, ਆਹ ਜਿਹੜੀ ਪੋਥੀ ਹੈ ਮੈਂ ਇੱਥੇ ਰੱਖ ਕੇ ਚੱਲੀ ਹਾਂ, ਇਹਦੇ ਵੱਲ ਧਿਆਨ ਦਿਓ, ਇਸ ਪੋਥੀ ਨੂੰ, ਇਸ ਕਿਤਾਬ ਨੂੰ ਕੋਈ ਜੂਠੇ ਹੱਥ ਨਾ ਲਗਾਵੇ। ਕਹਿੰਦੇ ਉਹਨੇ ਇੱਕ ਚੰਗੀ ਜਗ੍ਹਾ ਦੇ ਉੱਤੇ ਉਸ ਪੋਥੀ ਨੂੰ ਟਿਕਾ ਦਿੱਤਾ। ਕਹਿੰਦੇ ਕਿ ਮੇਰੇ ਮਨ ਦੇ ਵਿੱਚ ਬੜੇ ਦਿਨਾਂ ਤੋਂ ਸੀ ਕਿ ਪੜ੍ਹਦੀ ਕੀ ਹੈ, ਮੈਂ ਵੀ ਦੇਖਾਂ ਤਾਂ ਸਹੀ। ਕਹਿੰਦੇ ਜਦੋਂ ਉਹ ਸ਼ੂਟਿੰਗ 'ਤੇ ਚਲੀ ਗਈ ਅਤੇ ਜਦੋਂ ਮੈਂ ਉਸ ਪੋਥੀ ਨੂੰ ਚੁੱਕਿਆ ਅਤੇ ਉਸ ਕਿਤਾਬ ਨੂੰ ਚੁੱਕਿਆ ਕਿ ਕੀ ਪੜ੍ਹਦੀ ਹੈ ਇਹਦੇ ਵਿੱਚੋਂ, ਕਹਿੰਦਾ ਕਿ ਮੈਂ ਦੇਖ ਕੇ ਹੈਰਾਨ ਹੋ ਗਿਆ ਸੀ। ਕਹਿੰਦਾ ਥੋੜ੍ਹੀ ਬਹੁਤ ਫਾਰਸੀ ਮੈਨੂੰ ਵੀ ਆਉਂਦੀ ਸੀ। ਉਹ ਫਾਰਸੀ ਦੇ ਵਿੱਚ japji sahib ਜੀ ਦਾ ਗੁਟਕਾ ਸੀ। ਕਹਿੰਦਾ ਮੈਂ ਬੜਾ ਹੈਰਾਨ ਹੋਇਆ।
ਕਿ ਸਿੱਖ ਹੋਵੇ ਤੇ japji sahib ਪੜ੍ਹੇ, ਪਰ ਇੱਕ ਮੁਸਲਮਾਨ ਹੋ ਕੇ ਫਾਰਸੀ ਦੇ ਵਿੱਚ japji sahib ਪੜ੍ਹਦੀ ਹੈ। ਸਾਧ ਸੰਗਤ ਕਹਿੰਦੇ ਕਿ ਫਿਰ ਮੇਰੇ ਅੰਦਰ ਇੱਕ ਸਵਾਲ ਖੜ੍ਹਾ ਹੋ ਗਿਆ ਕਿ ਜਦੋਂ ਉਹ ਆਵੇਗੀ ਮੈਂ ਪੁੱਛਾਂਗਾ ਜ਼ਰੂਰ। ਜਦੋਂ ਮਧੂਬਾਲਾ ਆਈ ਤੇ ਮੈਂ ਪੁੱਛਿਆ ਕਿ ਮਧੂਬਾਲਾ ਜੀ, ਤੁਸੀਂ ਬਾਬੇ ਨਾਨਕ ਦਾ japji sahib ਪੜ੍ਹਦੇ ਹੋ ਮੁਸਲਮਾਨ ਹੋ ਕੇ? ਕਹਿੰਦੇ ਕਿ ਮਧੂਬਾਲਾ ਨੇ ਇੱਕ ਬੜੀ ਪਿਆਰੀ ਗੱਲ ਦੱਸੀ ਕਿ ਹਾਂਜੀ, ਮੇਰੀ ਜ਼ਿੰਦਗੀ ਦੇ ਵਿੱਚ ਇੱਕ ਐਸੀ ਪ੍ਰੋਬਲਮ ਆ ਗਈ ਸੀ, ਐਸਾ ਦੁੱਖ, ਐਸੀ ਤਕਲੀਫ, ਐਸੀ ਮੁਸੀਬਤ ਆ ਗਈ ਸੀ ਜਿਹਨੂੰ ਨਾ ਤਾਂ ਮੈਂ ਅੱਗੇ ਦੱਸ ਸਕਦੀ ਸੀ ਤੇ ਨਾ ਹੀ ਉਹ ਮੁਸ਼ਕਲ ਮੇਰੇ ਜੀਵਨ 'ਚੋਂ ਦੂਰ ਹੁੰਦੀ ਸੀ। ਮੈਂ ਪੰਜ ਕੁ ਸਾਲ ਦੀ ਸੀ ਜਦੋਂ ਗੁਰੂ ਘਰੇ ਜਾਂਦੀ ਸੀ। ਬੰਬੇ ਦੇ ਅੰਦਰ ਇੱਕ ਗੁਰਦੁਆਰਾ ਸੀ ਜਿੱਥੇ ਮੈਂ ਜਾਂਦੀ ਸੀ ਤੇ ਬਾਬਾ ਜੀ ਤੋਂ ਸੁਣਿਆ ਸੀ ਕਿ ਜਿਹੜਾ ਪਿਆਰ ਦੇ ਨਾਲ japji sahib ਪੜ੍ਹ ਲਵੇ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਸੱਚ ਸੀ ਉਹਨਾਂ ਭਾਈ ਸਾਹਿਬ ਨੇ ਕਿਹਾ। ਕਹਿੰਦੇ ਕਿ ਜਦੋਂ ਦਾ ਮੈਂ japji sahib ਪੜ੍ਹਨਾ ਸ਼ੁਰੂ ਕੀਤਾ ਹੈ, ਇਸ japji sahib ਨੇ ਮੇਰੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਕਰ ਦਿੱਤੀਆਂ। ਇਸ japji sahib ਨੇ ਮੇਰੇ ਸਾਰੇ ਦੁੱਖ ਦੂਰ ਕਰ ਦਿੱਤੇ। ਹੁਣ ਮੇਰੇ ਜੀਵਨ ਦੇ ਵਿੱਚ ਕੋਈ ਦੁੱਖ ਨਹੀਂ ਹੈ। ਹੁਣ ਤਾਂ ਮੈਂ ਇਹ japji sahib ਪੜ੍ਹਦੀ ਹਾਂ ਤੇ ਮੇਰੇ ਮਨ ਨੂੰ ਆਨੰਦ ਆਉਂਦਾ ਹੈ। ਜਦੋਂ japji sahib ਪੜ੍ਹਦੀ ਹਾਂ ਤਾਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਬਾਬਾ ਨਾਨਕ ਮੇਰੇ ਸਿਰ 'ਤੇ ਹੱਥ ਰੱਖਦਾ ਹੈ ਤੇ ਆਖਦਾ ਹੈ ਕਿ ਧੀਏ ਤੂੰ ਡਰ ਨਾ, ਮੈਂ ਤੇਰੇ ਨਾਲ ਹਾਂ। ਸੰਗਤ ਜੀ, ਇਸ ਮਧੂਬਾਲਾ ਨੇ ਬੰਬੇ ਅੰਧੇਰੀ ਗੁਰਦੁਆਰੇ ਅੰਦਰ ਸੱਤ ਸਾਲ ਲਗਾਤਾਰ ਲੰਗਰ ਚਲਾਇਆ ਤੇ ਅੱਜ ਵੀ ਬਾਬਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਲੰਗਰ ਦੀ ਸੇਵਾ ਉੱਥੇ ਦਿੱਤੀ ਜਾਂਦੀ ਹੈ। ਤੇ ਇਹਨੇ ਆਖਿਆ ਸੀ ਕਿ ਉੱਥੇ ਸਾਰੇ ਜਿਹੜੇ ਇਹਦੀ ਟੀਮ ਦੇ ਵਿੱਚ ਜਿਹੜੇ ਸਾਰੇ ਫਿਲਮ ਇੰਡਸਟਰੀ ਦੇ ਲੋਕ ਸਨ, ਜਿੱਥੇ ਮਰਜ਼ੀ ਮੈਨੂੰ ਇੱਕ ਸਾਲ ਸ਼ੂਟਿੰਗ ਦੌਰਾਨ ਲੈ ਕੇ ਜਾ ਸਕਦੇ ਹੋ, ਪਰ ਜਿਸ ਦਿਨ ਬਾਬਾ ਨਾਨਕ ਦਾ ਪ੍ਰਕਾਸ਼ ਦਿਹਾੜਾ ਹੋਵੇਗਾ ਉਸ ਦਿਨ ਮੈਂ ਕਿਤੇ ਵੀ ਸ਼ੂਟਿੰਗ 'ਤੇ ਨਹੀਂ ਜਾਵਾਂਗੀ। ਮੈਂ ਬਾਬੇ ਨਾਨਕ ਦੇ ਪ੍ਰਕਾਸ਼ ਦਿਹਾੜੇ 'ਤੇ ਬਾਬਾ ਨਾਨਕ ਦੇ ਘਰ ਸੇਵਾ ਕਰਨਾ ਚਾਹੁੰਦੀ ਹਾਂ। ਇਸ ਬਾਬੇ ਨਾਨਕ ਨੇ ਮੇਰਾ ਜੀਵਨ ਬਦਲਿਆ ਹੈ। ਸਾਧ ਸੰਗਤ, ਇਸ ਤਰ੍ਹਾਂ ਕਹਾਣੀਆਂ ਜਦੋਂ ਅਸੀਂ ਸੁਣਦੇ ਹਾਂ ਕਿ ਫਲਾਣੇ ਦੇ ਜੀਵਨ ਦੇ ਨਾਲ ਇਹ ਚੀਜ਼ ਵਰਤੀ ਹੈ, ਤੇ ਸਾਡਾ ਵੀ ਭਰੋਸਾ japji sahib 'ਤੇ ਪੱਕਾ ਹੁੰਦਾ ਹੈ, ਸਾਡਾ ਵੀ ਪਿਆਰ ਪੱਕਾ ਹੁੰਦਾ ਹੈ। ਜੇ ਉਹਨਾਂ ਦਾ ਜੀਵਨ, ਉਹਨਾਂ ਦੀ ਜ਼ਿੰਦਗੀ japji sahib ਜੀ ਦੇ ਨਾਲ ਬਦਲ ਸਕਦੀ ਹੈ, ਫਿਰ ਮੇਰੀ ਜ਼ਿੰਦਗੀ japji sahib ਕਿਉਂ ਨਹੀਂ ਬਦਲ ਸਕਦਾ? ਸਾਧ ਸੰਗਤ ਜੀ, ਪੰਕਤੀ ਦੀ ਗੱਲ ਤਾਂ ਲਿਖੀ ਸੀ ਕਿ ਇੱਥੇ ਬਹੁਤਿਆਂ ਦੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਬਾਣੀ ਪੜ੍ਹ ਸਕਣ। ਆਪਣੀ ਜ਼ਿੰਦਗੀ ਦੇ ਰੁਝੇਵੇਂ ਹੀ ਇੰਨੇ ਵੱਧ ਗਏ ਹਨ ਕਿ ਅਸੀਂ gurbani ਪੜ੍ਹਨ ਦੇ ਲਈ ਆਪਣਾ ਸਮਾਂ ਕੱਢ ਹੀ ਨਹੀਂ ਪਾਉਂਦੇ। ਤੇ ਸਾਧ ਸੰਗਤ ਜੀ, ਜਿਹੜੇ ਆਪਣੇ ਘਰ ਦੇ ਕੰਮਾਂ ਕਾਰਾਂ ਕਰਕੇ ਬਾਣੀ ਨਹੀਂ ਪੜ੍ਹਦੇ, japji sahib ਨਹੀਂ ਪੜ੍ਹਦੇ, ਉਹ ਰੋਜ਼ਾਨਾ ਸਵੇਰੇ ਉੱਠਦਿਆਂ ਸਾਰ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰ ਲਿਆ ਕਰਨ। ਕੋਸ਼ਿਸ਼ ਕਰੋ ਅੰਮ੍ਰਿਤ ਵੇਲੇ ਉੱਠਣ ਦੀ। ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਈ ਜਾਵੇ। ਵੱਧ ਤੋਂ ਵੱਧ ਬਾਣੀ ਪੜ੍ਹੋ, ਸੁਣੋ ਤੇ ਵਿਚਾਰੋ ਅਤੇ ਬਾਣੀ ਵਿੱਚ ਦਿੱਤੇ ਹੋਏ ਗਿਆਨ ਨੂੰ ਸਮਝੋ। ਬਾਣੀ ਸਾਨੂੰ ਹਰ ਹਾਲ ਦੇ ਵਿੱਚ ਖੁਸ਼ ਰਹਿਣਾ ਸਿਖਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।